ਇਹ ਕਹਿੰਦਾ ਸਾਡੇ ਗਵਾਂਢੀਆਂ ਦੇ ਹੈਗੀ। ਕਹਿੰਦਾ ਯਾਰ ਇੱਕ ਸ- ਦੇਸੀ ਜਿਹਾ ਨੁਕਤਾ ਦੱਸ ਦੇ, ਐਡੀ ਕੀ ਗੜਬੀ ਲਾ ਲੈ, ਤੜਕੇ ਨਿਰਨੇ ਕਾਲਜ ਉੱਠਿਆ ਕਰੀ, ਇੱਕ ਮੀਂਗਣ ਚੱਕ ਕੇ ਗੜਬੀ 'ਚ ਪਾ ਦੇ। ਜਦੋਂ ਕੋਈ ਤਰੀਕ ਪੁੱਛਣ ਆਇਆ ਕਰੂ, ਅਗਲੇ ਨੂੰ ਕਦੇ ਵੀ ਇੱਥੇ ਹੀ ਖੜ ਜਾ ਭਾਈ, ਮੈਂ ਕੈਲੰਡਰ ਤੇ ਦੇਖਣਾ। ਅੰਦਰ ਜਾ ਕੇ ਮੀਂਗਣਾ ਗਿਣਿਆ ਕਰੀ, ਵੀਹ ਮੀਂਗਣਾ ਵੀਹ ਤਰੀਕ, ਪੰਜ ਮੀਂਗਣਾ ਪੰਜ ਤਰੀਕ। ਇਹਨੇ ਦਾ ਕੰਮ ਚਲਾਤਾ ਭਾਈ। ਇੱਕ ਦਿਨ ਇਹ ਕਿਸੇ ਰਿਸ਼ਤੇਦਾਰੀ 'ਚ ਵਗ ਗਿਆ। ਇਹਦੇ ਘਰ ਨੇ ਸੋਚਿਆ ਆਪਾਂ ਝਾੜੂ ਮਾਰ ਦਿੰਦੇ। ਅੰਦਰ ਇਹਨੇ ਗੱਦੀ ਜੀ ਬਣਾ ਲਈ ਭਾਈ, ਦੋ ਇੱਟਾਂ ਜਿਹੀਆਂ ਧਰ ਕੇ, ਉੱਤੇ ਚਿੱਟਾ ਜਿਹਾ ਕੱਪੜਾ ਜਿਹਾ ਪਾ ਕੇ ਉੱਤੇ ਗੜਬੀ ਧਰਤੀ। ਉਹਨੇ ਝਾੜੂ ਜਦੋਂ ਮਾਰਿਆ, ਉਹਨੇ ਦੇਖਿਆ ਵੀ ਗੜਬੀ 'ਚ ਮੀਂਗਣਾ ਪਾਈਆਂ ਪਈਆਂ ਨੇ। ਘਰੇ ਇਹਨੇ ਦੱਸਿਆ ਨਹੀਂ ਵੀ ਮੈਂ ਕੋਈ ਕੰਮ ਚਲਾ ਰੱਖਿਆ। ਉਹਨੇ ਭਾਈ ਚੱਕੀ ਗੜਬੀ, ਮੀਂਗਣਾ ਬਾਹਰੇ ਡੋਲਤੀਆਂ, ਗੜਬੀ ਮਾਂਜ ਕੇ ਉੱਥੇ ਹੀ ਰੱਖਤੀ। ਅੱਜ ਨੇ ਪੰਜ ਕੁ ਵੱਜ ਗਏ। ਉਹਨੇ ਆਖਿਆ ਵੀ ਕਿਤੇ ਆ ਕੇ ਲੜਨਾ ਪਵੇ, ਕਿਸੇ ਕੰਮ ਨੂੰ ਨਾ ਮੀਂਗਣਾ ਪਾ ਰੱਖੇ ਹੁਣ। ਉਹ ਤਾਂ ਭਾਈ ਬਾਹਰੇ ਬਾੜੇ ਵਿੱਚ ਗਈ, ਦੋ ਅੰਜਲ ਜੇ ਭਰੇ ਮੀਂਗਣਾ ਦੇ, ਗੜਬੀ ਫੁੱਲ ਕਰਕੇ ਉੱਥੇ ਹੀ ਰੱਖ। ਐਤਨੇ ਆ ਕੇ ਵੀ ਸੌਂ ਗਿਆ। ਤੜਕੇ ਉੱਠ ਕੇ ਇੱਕ ਮੀਂਗਣ ਜਾ ਕੇ ਇਹਨੇ ਪਾਤੀ। ਅੱਠ ਕੁ ਵਜੇ ਇੱਕ ਬੁੜੀ ਤਰੀਕ ਪੁੱਛਣ ਆ ਗਈ, ਕਹਿੰਦੀ ਚੇਤਨਾ ਕਿੰਨੀ ਤਰੀਕ ਹੈ? ਕਹਿੰਦਾ ਖੜ ਜਾ ਭਾਈ, ਮੈਂ ਕੈਲੰਡਰ ਤੇ ਦੇਖਣਾ। ਅੰਦਰ ਜਾ ਕੇ ਮੀਂਗਣਾ ਗਿਣਨ ਲੱਗ ਗਿਆ। ਇਹਨੇ ਪੈਂਤੀ ਛੱਤੀ ਮੀਂਗਣਾ ਗਿਣੀਆਂ। ਹੁਣ ਮੀਂਗਣਾ ਕਦੋਂ ਮੁੱਕਦੀਆਂ ਨੇ? ਗੜਬੀ ਤਾਂ ਭਰੀ ਪਈ ਹੈ। ਬਾਹਰੇ ਆ ਕੇ ਬੁੜੀ ਨੂੰ ਪਤਾ ਕੀ ਕਹਿੰਦਾ? ਕਹਿੰਦਾ ਮਾਈ ਤਰੀਕ ਤਾਂ ਓਵਰਲੋਡ ਹੋ ਗਈ। ਉਹ ਕਹਿੰਦੀ ਓਵਰਲੋਡ ਕਿਵੇਂ ਹੋ ਗਈ ਭਾਈ? ਕਹਿੰਦਾ ਨਹੀਂ ਮਾਈ, ਤਰੀਕ ਤਾਂ ਪੈਂਤੀ ਛੱਤੀ ਤੋਂ ਟੱਪ ਗਈ। ਉਹ ਕਹਿੰਦੀ ਦਾਦੇ ਨੂੰ ਬਣਾ ਤਰੀਕ ਦਾ ਕਿਹੜੀ ਤੀਹ ਇਕੱਤੀ ਨੂੰ ਟੱਪੀ, ਪੈਂਤੀ ਛੱਤੀ ਕਿਵੇਂ ਹੋ ਗਈ? ਉਹਨੂੰ ਪਤਾ ਹੈ ਕੀ ਕਹਿੰਦਾ? ਕਹਿੰਦਾ ਮਾਈ ਚੁੱਪ ਕਰਕੇ ਸੁਣ ਲੈ, ਇਹਦਾ ਮੈਂ ਪੜ੍ਹੀ ਲਿਖੀ ਕਰਕੇ ਤੈਨੂੰ ਘੱਟ ਦੱਸਦਾ। ਤਰੀਕ ਦਾ ਕਹਿੰਦਾ ਸੱਠ ਪੈਂਹਠ ਤੋਂ ਵੀ ਟੱਪੀ ਪਈ ਆ, ਸਾਡਾ ਤਾਂ ਕੈਲੰਡਰ ਵੀ ਪਾਟਣ ਨੂੰ ਹੋ ਰਿਹਾ ਹੈ। ਇਹ ਹੈ ਸਾਡਾ ਚੇਤਨਾ।
ਵਿੱਚ ਅਹਿਮ ਗੁਨਾਹ ਨਾ ਹੁੰਦੇ, ਮੇਰਾ ਤੂੰ ਬਕਸੇ ਦਾ ਹੀਰੋ।
ਗਣਪਤੀ ਗਣੇਸ਼ ਕੋ, ਓ ਗਣਪਤੀ ਮਹੇਸ਼ ਕੋ, ਮੇਰਾ ਪ੍ਰਣਾਮ ਹੈ ਜੀ, ਮੇਰਾ ਪ੍ਰਣਾਮ ਹੈ, ਮੇਰਾ ਪ੍ਰਣਾਮ ਹੈ ਜੀ, ਮੇਰਾ ਪ੍ਰਣਾਮ ਹੈ। ਗਣਪਤੀ ਗਣੇਸ਼ ਕੋ, ਓ ਗਣਪਤੀ ਗਣੇਸ਼ ਕੋ, ਗਣਪਤੀ ਗਣੇਸ਼ ਕੋ, ਓ ਗਣਪਤੀ ਗਣੇਸ਼ ਕੋ, ਮੇਰਾ ਪ੍ਰਣਾਮ ਹੈ ਜੀ। ਬੁੜੀ ਅੱਜ ਵੀ ਸੰਗ ਮੰਨਦੀ ਹੈ, ਸ਼ਰਮ ਮੰਨਦੀ ਹੈ।
ਕਾਹਦੀ? ਕਾਹਦੀ?
ਜਦੋਂ ਕਿਸੇ ਗਲੀ ਦਰਵਾਜ਼ੇ ਲੰਘਦੀ ਹੈ, ਪਤਾ ਕਿਵੇਂ ਲੰਘਦੀ ਹੈ?
ਕਿਵੇਂ ਲੰਘ?
ਸੱਤਰ ਸਾਲ ਦੀ ਬੁੜੀ।
ਹਾਂਜੀ।
ਇਹ ਐਂ ਤਾਂ ਨਹੀਂ ਹੁੰਦੀ ਹੈ ਬੁੜੀ ਦੀ ਚੁੰਨੀ, ਚੁੰਨੀ ਵੱਡੀ ਹੈ, ਮੈਂ ਛੋਟਾ, ਚੱਲ ਕੋਈ ਗੱਲ ਨੀ। ਗੱਲ ਸੁਣੇ, ਐਂ ਤਾਂ ਨਹੀਂ ਹੁੰਦੀ ਹੈ ਚੁੰਨੀ।
ਹਾਂਜੀ।
ਵੱਡਾ ਸਾਰਾ ਕੱਢਿਆ ਹੁੰਦਾ ਘੁੰਡ।
ਫੇਰ?
ਇੱਕ ਅੱਖ ਰੱਖਦੀ ਹੈ ਬੁੜੀ ਨੰਗੀ।
ਵੇ ਮਰ ਜਾਣਿਆ, ਬੁੜੀ ਬਿਮਾਰ ਦੀ ਬਣਦੀ ਆ, ਇੱਕ ਅੱਖ ਨੰਗੀ ਕਿਉਂ ਰੱਖਦੀ ਆ? ਦੋ ਕਿਉਂ ਢੱਕਦੀ?
ਦੁਰ ਫੁੱਟੇ ਮੂੰਹ ਤੇਰੇ।
ਕੀ ਗੱਲ ਵੇ?
ਜੇ ਬੁੜੀ ਨੇ ਦੋਨੇ ਅੱਖਾਂ ਢੱਕ ਲਈਆਂ, ਬੁੜੀ ਮੇਰੇ ਸਾਲੇ ਕੰਧ 'ਚ ਨਹੀਂ ਵੱਜੂ।
ਫੇਰ ਮਰ ਜਾਣਿਆ।
ਮਰ ਜਾਣਾ ਹੋਵੇ।
ਸੱਤਰ ਸਾਲ ਦੀ ਬੁੜੀ ਦਾ ਕੱਢਿਆ ਹੁੰਦਾ ਘੁੰਡ, ਮਗਰ ਅਠਾਰਾਂ ਸਾਲ ਦੀ ਤੇਰੇ ਜਿੱਡੀ ਕੁ ਨੂੰਹ ਹੁੰਦੀ ਹੈ।
ਆਹੋ। ਵੀ ਉਹਦਾ ਝੋਨਾ ਕਿਵੇਂ ਲਿਆ ਹੁੰਦਾ?
ਕਿਹੜੇ ਝੋਨਿਆਂ ਦੀਆਂ ਗੱਲਾਂ ਕਰਦੀ ਐ?
ਹੋਰ
ਉਹਦੀ ਚੁੰਨੀ ਪਤਾ ਕਿਵੇਂ ਪਾਈ ਹੁੰਦੀ ਹੈ?
ਕਿਵੇਂ ਪਾਈ ਹੁੰਦੀ ਹੈ?
ਜਿਵੇਂ ਅਮਰੀਕੀ ਦੇ ਬੱਚੇ ਦੇ ਜੋਤ ਹੁੰਦਾ ਹੈ।
ਪਲੇਗ ਦੇ ਜਾਣਾ।
ਓਏ ਇੱਥੇ ਜ਼ਮਾਨੇ ਦੀ ਬੱਸ ਨਹੀਂ,
ਵੇ ਹੋਰ ਜਵਾਨੇ ਨੂੰ ਕੀ ਹੋ ਗਿਆ?
ਐਦੂ ਵੀ ਅੱਗੇ ਲੰਘ ਗਿਆ।
ਨਾ ਕੀ ਹੋ ਗਿਆ ਮਰ ਜਾਣਿਆ?
ਆ ਸਾਡੇ ਮੁੰਡੇ ਨੇ ਇੱਥੋਂ ਲਾਲ ਜੇ ਵਾਲ ਕਰਾਈ ਫਿਰਦੇ ਨੇ, ਇੱਧਰ ਕੱਟ ਜਾ ਪਵਾਈ ਫਿਰਦੇ ਨੇ।
ਆਹੋ। ਹਾਂ ਹਾਂ।
ਇਹ ਸਾਰੀ ਕਲਾਕਾਰਾਂ ਦੀ ਦੇਣ ਹੈ।
ਚੱਲ ਵੀ ਮਰ ਜਾਣਿਆ, ਤੈਨੂੰ ਕਲਾਕਾਰ ਨੇ ਕੀ ਕਹਿਤਾ ਵੀ?
ਜਿੰਨੇ ਪੰਜਾਬ 'ਚ ਕਲਾਕਾਰ ਨੇ, ਜਿੰਨੇ ਬਾਈ ਜੀ ਮੋਬਾਈਲ ਤੇ ਗਾਉਣ ਵਾਲੇ ਆਉਂਦੇ ਨੇ, ਕਿਸੇ ਨੂੰ ਗਾਉਣਾ ਨਹੀਂ ਆਉਂਦਾ, ਕਿਸੇ ਨੂੰ ਵਜਾਉਣਾ ਨਹੀਂ ਆਉਂਦਾ।
ਹਾਂਜੀ। ਹਾਂ। ਕੀ ਗੱਲ ਵੇ?
ਇੱਕ ਜਣਾ ਤਾਂ ਗਾਉਂਦਾ, ਮਗਰ ਦਸ ਪੰਦਰਾਂ ਜਣੇ ਉਹੀ ਮੁੰਡੇ ਪਏ ਨੇ, ਹਾਏ ਹਾਏ ਹਾਏ, ਵੀ ਉਹ ਗਾਉਂਦਾ ਗਾਈ ਜਾਣ ਦੋ।
ਹਾਂ। ਕੀ ਕਹਿੰਦੀ? ਆਹੋ।
ਤੁਹਾਡੇ ਸਾਲ ਦੱਸ ਕੀ ਲਾਈਟ ਲੱਗ ਗਈ।
ਤੇਰੇ।
ਅੱਕ ਨਵੀਂ ਗਾਉਣ ਵਾਲਾ ਚੱਲ ਪਿਆ, ਜਿਹਨੇ ਸਾਡੀਆਂ ਧੀਆਂ ਭੈਣਾਂ ਦੇ ਇੱਜ਼ਤਾਂ ਬੂਟਾਂ 'ਚ ਪਾਤੀਆਂ।
ਕੀ ਕਹਿੰਦਾ? ਵੀ ਉਹ ਕੀ ਕਹਿੰਦਾ ਮਰ ਜਾਣਾ?
ਲੋਕੀ ਉਹਨੂੰ ਸਨਮਾਨਿਤ ਕਰਦੇ ਆ। ਉਹ ਨਵੇਂ ਗਾਉਣ ਵਾਲਾ ਉੱਠਿਆ, ਕਹਿੰਦਾ ਨਾਗ ਸਾਂਭ ਲੈ ਜ਼ੁਲਫਾਂ ਦੇ,
ਕੀ ਕਹਿੰਦਾ? ਊ ਮੈਂ ਮਰ ਜਾ। ਕੀ ਕਹਿੰਦਾ?
ਕਹਿੰਦਾ ਨਾਗ ਸਾਂਭ ਲੈ ਜ਼ੁਲਫਾਂ ਦੇ।
ਫਿਰ ਤੂੰ ਸੁਣ ਕੀ ਕਿਹਾ ਹੈ?
ਮੈਂ ਕਿਹਾ ਲੋਕਾਂ ਦੀਆਂ ਧੀਆਂ ਭੈਣਾਂ ਤੇ ਤਵੇ ਲਾਉਣਾ, ਛੋਟੀ ਕੁੜੀ ਕੀ ਰੋਡੀ ਆ ਓਏ।
ਆਹੋ। ਪਲੇਗ ਦੇ ਜਾਣਾ।
ਇੱਕ ਨਵਾਂ ਹੀ ਗਾਉਣ ਵਾਲਾ ਉੱਠਿਆ, ਆ ਜਾ ਮੇਰੀ ਜਾਨੇ ਦੀ ਜਾਨ ਨਿਕਲਦੀ ਜਾਂਦੀ ਹੈ,
ਕੀ ਕਹਿੰਦਾ? ਬੂ ਮੈਂ ਮਰ ਜਾ। ਕੀ ਕਹਿੰਦਾ?
ਆ ਜਾ ਮੇਰੀ ਜਾਨੇ ਦੀ ਜਾਨ ਨਿਕਲਦੀ ਜਾਂਦੀ ਹੈ।
ਫਿਰ ਤੁਸੀਂ ਉਹਨੇ ਕੀ ਕਿਹਾ ਹੈ?
ਮੈਂ ਕਿਹਾ ਮੇਰਾ ਸਾਲਾ ਕੈਪਸੂਲ ਹੈ ਉਹ।
ਤੇਰੇ ਮਰ ਜਾਣਾ।
ਇੱਥੇ ਜ਼ਮਾਨੇ ਦੀ ਬੱਸ ਨਹੀਂ। ਆ ਸਾਡੇ ਬਜ਼ੁਰਗ ਬੈਠੇ ਨੇ, ਜਦੋਂ ਕਿਤੇ ਵਿਆਹ ਸ਼ਾਦੀ ਜਾਂਦੇ, ਕੁੜਤਾ ਚਾਦਰਾ ਲੱਗਿਆ ਹੁੰਦਾ, ਤੁਰਲੇ ਵਾਲੀ ਪੱਗ ਬੰਨੀ ਹੁੰਦੀ, ਹੱਥ ਦੇ ਵਿੱਚ ਖੁੰਡਾ ਹੁੰਦਾ, ਪੈਰਾਂ ਦੇ ਵਿੱਚ ਖੁੱਸਾ ਜੋੜਾ ਪਾਇਆ ਹੁੰਦਾ।
ਹਾਂ। ਆਏ ਹਾਏ। ਆ ਜੀਓ। ਆਏ ਹਾਏ। ਆ ਜੀਓ।
ਲੋਕ ਕਹਿੰਦੇ ਕੋਈ ਪੰਜਾਬ ਚੋਂ ਬੰਦਾ ਆਇਆ।
ਤੇ ਪੰਜਾਬ ਚੋਂ ਬੰਦਾ ਆ ਰਿਹਾ।
ਜਦੋਂ ਕਿਤੇ ਹਰਿਆਣੇ 'ਚ ਜਾਂਦੇ ਨੇ ਸਾਡੇ ਬਜ਼ੁਰਗ ਉਰੇ ਵਾਲੇ, ਹਰਿਆਣੇ 'ਚ ਜ਼ਿਆਦੇ ਵਿਆਹੇ ਹੋਏ ਨੇ, ਜਦੋਂ ਇਹ ਜਾਂਦੇ ਨੇ ਉੱਥੇ ਦੇਖਦੇ ਲੋਕ ਵੀ ਯਾਰ ਕੋਈ ਪੰਜਾਬ ਚੋਂ ਆ ਰਹੇ ਨੇ ਬੰਦੇ, ਕੋਈ ਪੰਜਾਬ ਚੋਂ ਬੰਦਾ ਆਇਆ।
ਹਾਂ। ਕੋਈ ਪੰਜਾਬੀ ਆ ਰਿਹਾ।
ਜਦੋਂ ਕਿਤੇ ਤੁਰਲੇ ਵਾਲੀ ਪੱਗ ਬੰਨੀ ਹੁੰਦੀ, ਕੁੜਤਾ ਚਾਦਰਾ ਲੱਗਿਆ ਹੁੰਦਾ, ਨੱਚਦੇ ਗਾਉਂਦੇ, ਗਿੱਧੇ ਭੰਗੜੇ ਪਾਉਂਦੇ, ਲੋਕੀ ਦੇਖਣ ਆਉਂਦੇ।
ਫੇਰ ਓਏ ਹੋਏ। ਆ ਜੀਓ। ਹਾਂ।
ਪਰ ਹੁਣ ਕੀ ਕਰੀਏ, ਹੁਣ ਕੁੜਤਾ ਚਾਦਰਾ ਕੋਈ ਲਾ ਨਹੀਂ ਸਕਦਾ।
ਕੀ ਕਰੀਏ ਵੇ? ਨਾ ਮਰ ਜਾਣੇ ਆ, ਜੇ ਹੁਣ ਕੁੜਤਾ ਚਾਦਰਾ ਲਾਉਣਾ ਪੈ ਗਿਆ ਫੇਰ ਆ।
ਪਹਿਲਾਂ ਲੱਕ 'ਚ ਕਿੱਲ ਕੱਢਣੇ ਪੈਣਗੇ।
ਉਹ ਕਹਿੰਦਾ ਮਰ ਜਾਣੇ ਆ।
ਮੇਰੇ ਸਾਡੇ ਲੱਕ ਦਾ ਕਿਸੇ ਦੇ ਹੈ ਨਹੀਂ, ਕੁੜਤਾ ਚਾਦਰਾ ਕਾਹਦੇ ਤੇ ਖੜਾਵੇਂਗੀ? ਇਹਦਾ ਪਹਿਲਾਂ ਵਾਲੇ ਬੰਦਿਆਂ ਦੇ ਖੜਦੇ ਤੇ ਇਹ ਜਦੋਂ ਨੱਚਦੇ ਗਾਉਂਦੇ ਭੰਗੜੇ ਪਾਉਂਦੇ। ਹੁਣ ਤਾਂ ਡੀਜੇ ਲੱਗਿਆ ਹੁੰਦਾ।
ਫੇਰ
ਸਾਡੇ ਜਵਾਕ ਪਤਾ ਕਿਵੇਂ ਨੱਚਦੇ ਆ?
ਕਿੱਦਾਂ ਨੱਚਦੇ ਆ?
ਜਿਹੜੇ ਨਿੱਕੇ ਨਿੱਕੇ ਜਵਾਕ ਨੇ, ਹੋਰ ਹੀ ਤਰ੍ਹਾਂ ਨੱਚਦੇ ਨੇ।
ਆਹੋ। ਕਿਵੇਂ ਨੱਚਦੇ ਆ?
ਇਧਰੋਂ ਤਾਂ ਐਨਕ ਲੱਗੀ ਹੁੰਦੀ ਹੈ, ਇਧਰੋਂ ਢਿੱਲੀ ਜਿਹੀ ਪੈਂਟ ਪਾਈ ਹੁੰਦੀ ਹੈ।
ਹਾਂਜੀ। ਹਾਂਜੀ।
ਗੀਤ ਜਿੰਨਾ ਮਰਜ਼ੀ ਤੇਜ਼ ਹੈ, ਸਾਡੇ ਮੁੰਡੇ ਪਤਾ ਕਿਵੇਂ ਨੱਚਦੇ ਨੇ?
ਫੇਰ ਕਿਵੇਂ ਨੱਚਦੇ ਆ?
ਜੇ ਤਾਂ ਇਧਰੋਂ ਛੱਡਦੇ ਨੇ ਪੈਂਟ ਨਿਕਲਦੀ ਹੈ, ਜੇ ਇਧਰੋਂ ਛੱਡਦੇ ਨੇ ਐਨਕ ਡਿੱਗਦੀ ਹੈ।
ਹੈਂ? ਤੇ ਮਰ ਜਾਣਿਆ, ਇਹ ਕਿਹੜਾ ਪੰਜਾਬ 'ਚ ਨਵਾਂ ਨਾਚ ਆ ਗਿਆ?
ਇਹੀ ਤਾਂ ਬਾਂਦਰ ਨਾਚ ਹੈਗਾ ਮੇਰੇ ਸਾਲ ਦੀ, ਇਹ ਸਾਡਾ ਸਮਾਜ ਖਰਾਬ ਕਰਤਾ ਜੀ ਨੇ। ਸੋ ਬਾਈ ਜੀ, ਇੱਕ ਦੁਕਾਨਾਂ ਕੰਮ ਗੱਲ ਸੁਣ ਲੈ, ਬਾਲੀ ਜੀ ਪਕਾਈ ਜੀ ਨਾ ਮਾਰ।
ਕੀ ਕਿਹਾ? ਤੂੰ ਮੈਂ ਡਰਦਾ ਨੀ?
ਅ- ਮੈਂ ਤੇਰੀ ਇੱਜ਼ਤ ਪਤਾ ਕਿਉਂ?
ਹੈਂ? ਲੋੜੇ ਦਾ ਮਰ ਜਾਣਾ, ਬਲੂੰਗੜਾ ਗਿਆ।
ਉਹ ਤੇਰੀ ਪਤਾ ਕਿਉਂ ਇੱਜ਼ਤ ਕਰੀਦੀ ਹੈ?
ਕਿਉਂ ਕਰੀਦੀ ਆ?
ਮੈਂ ਫੇਰ ਵੀ ਸੋਚ ਲੈਣਾ।
ਕੀ ਸੋਚ ਰਹੇ ਨੇ?
ਮੈਂ ਕਿਹਾ ਚੱਲ ਕੋਈ ਗੱਲ ਨੀ, ਚੱਲ ਵੱਡੀ ਹੈ।
ਕਿਆ? ਮਰ ਜਾਣਿਆ, ਤੀਵੀਂ ਹਮੇਸ਼ਾ ਬੰਦੇ ਨਾਲੋਂ ਛੋਟੀ ਹੁੰਦੀ ਆ।
ਕਹਿੰਦੀ ਤੀਵੀਂ ਤਾਂ ਬੰਦੇ ਤੋਂ ਨੀ ਕਾਹਨੂੰ ਹੁੰਦੀ ਹੈ ਛੋਟੀ?
ਛੋਟੀ ਹੁੰਦੀ ਹੈ ਜੀ। ਇਹ ਹੋਰ ਮਰ ਜਾਣੇ ਆ।
ਮਾੜੀ ਜੁਰਨ ਹੋ ਲੈ ਦੇਖ ਲਓ ਬਈ।
ਲੈ। ਇਹ ਪਲੇਟ ਤੇ ਜਾਣਾ ਮੰਨਿਆ, ਮੈਂ ਤੇ ਤੂੰ ਕੱਦ ਚ ਵੱਡੀ ਆ, ਉਮਰ ਚ ਅਰੇ ਅਰੇ ਤੇ ਛੋਟੀ ਆ। ਮਰ ਜਾਣਾ ਬਤਾਊਂ ਜੀ ਆ।
ਉਹ ਪੁੱਠਾ ਜਿਹਾ ਨਾ ਬੋਲ, ਸਵੇਰ ਤੋਂ ਬਾਜਾਂ ਮਾਰੀ ਜਾਣਾ ਵੀ ਪਾਣੀ ਗਰਮ ਕਰਦੇ, ਤੂੜੀ ਚ ਲਿਬੜੇ ਫਿਰਦੇ ਨਹਾਉਣਾ ਦੀ। ਮਹਾ ਪਾਣੀ ਗਰਮ ਕਰ ਦਿੰਦੀ ਮੈਂ।
ਪਾਣੀ ਗਰਮ ਤੇਰੇ ਵਾਸਤੇ, ਉਹ ਵੀ ਮੈਂ ਮੇਥੋਂ ਨੀ ਹੁੰਦਾ ਪਾਣੀ ਪੂਣੀ ਗਰਮ।
ਜਾਣਦੀ ਨੀ ਫਿਰ ਗੁੱਸੇ ਨੂੰ।
ਕੀ ਕਿਹਾ?
ਜਾਣਦੀ ਨੀ ਗੁੱਸੇ ਨੂੰ।
ਆ ਦੇਖ ਲੋ, ਚੀਨੀ ਦੀ ਬੋਰੀ ਜਿਹੜਾ ਬੰਦਾ ਕਹਿੰਦਾ ਮੈਨੂੰ ਗੁੱਸਾ ਆਉਂਦਾ।
ਗੱਲ ਸੁਣ ਲੈ, ਜਾਣਦੀ ਨੀ ਗੁੱਸੇ ਨੂੰ।
ਕੀ ਗੱਲ?
ਜੇ ਤਾਂ ਅੱਜ ਨਾ ਪਾਣੀ ਗਰਮ ਕਰਿਆ, ਉਹ ਕਰ ਦਾਂਗੇ।
ਮੈਂ ਨਹੀਂ ਕਰਦੀ। ਕੀ ਕਰ ਦੇਗਾ?
ਜੇ ਤਾਂ ਨਾ ਪਾਣੀ ਗਰਮ ਕਰਿਆ, ਠੰਡੇ ਨਾਲ ਨਹਾ ਲਾਂਗੇ।
ਕੀ ਕਰਾਂ ਤੂੰ ਵੇ?
ਜ਼ਰੂਰੀ ਹਾਲੇ ਕੱਢਣੇ ਗੱਲਾਂ ਮਾਰ ਕੇ। ਨਾ ਤੂੰ ਪਾਣੀ ਗਰਮ ਕਰਦੀ ਹੈ, ਨਾ ਤੂੰ ਰੋਟੀ ਬਣਾਉਣੀ ਹੈ, ਐਡੀ ਬਾੜੀ ਕਿਤੇ ਹੋਰ ਨਾ ਹਵਾ 'ਚ ਫਿਰਦੀ ਹੋ ਮੈਂ ਕਿਤੇ ਬਾੜੀ ਹਵਾ 'ਚ।
ਮੈਂ ਨਹੀਂ ਕਰਦੀ। ਕੀ ਕਿਹਾ? ਕੀ ਕਰ ਦੇਗਾ ਤੂੰ ਵੇ? ਹੈਂ? ਕੀ ਕਰ ਦੇਗਾ? ਉਰੇ ਉਰੇ ਆ।
ਬੋਲ।
ਕੀ ਕਰ ਦੇਗਾ?
ਮੈਂ ਬ- ਤੂੰ ਬਾੜੀ ਹਵਾ 'ਚ
ਵੇ ਸ਼ਾਇਦ ਤੈਨੂੰ ਪਤਾ ਨਹੀਂ ਵੀ ਮੈਂ ਕਿਹਨਾਂ ਦੀ ਕੁੜੀ ਆ।
ਤੂੰ ਕਿੰਨਾ ਦੀ ਕੁੜੀ?
ਮੈਂ ਬਹੁਤ ਵੱਡੀ ਬੈਲੀਆਂ ਦੀ ਆ, ਬੈਲੀਆਂ ਦੀ।
ਐਡੇ ਕਿੱਡੇ ਕੇ ਪਹਿਲੇ ਨੇ ਤੇਰੇ ਭਾਈ।
ਮੇਰੇ ਭਾਈ ਤਾਂ ਇਹੋ ਜਿਹੇ ਬੈਲੀ ਆ, ਬੰਦਾ ਮਾਰ ਕੇ ਫੇਰ ਪੁੱਛਦੇ ਨੇ ਤੇਰਾ ਤੂੰ ਕੀ ਹੈ ਮੱਖਣਾ।
ਕਦੇ ਆਪਣੇ ਬਾਰੇ ਸੁਣਿਆ?
ਤੂੰ ਕੀ ਆ?
ਮੈਂ ਵੀ ਬੈਲੀ ਆ।
ਆ ਬੈਲੀ ਦੇਖ ਲਓ ਪਹਿਲਾਂ, ਡਾਂਗੇ ਚੱਕੂਗੀ ਕਿ ਡਾਂਗੇ ਨਹੀਂ ਚੱਕੂਗੀ?
ਗੱਲ ਸੁਣ ਲੈ, ਅਸੀਂ ਡਾਂਗ ਨਹੀਂ ਚੱਕਦੇ।
ਹੋਰ?
ਅਸੀਂ ਤਾਂ ਉਹ ਬੈਲੀ ਆ।
ਮੇਰੇ ਭਾਈ ਤਾਂ ਇਹੋ ਜਿਹੇ ਬੈਲੀ ਆ।
ਅਸੀਂ ਨਹੀਂ ਡਾਂਗ ਡੂੰਗ ਚੱਕਦੇ।
ਹੋਰ?
ਅਸੀਂ ਤਾਂ ਉਹ ਬੈਲੀ ਆ।
ਕਿਹੜੇ ਬੈਲੀ ਆ?
ਦੁਪਹਿਰੇ ਮੋਮਬੱਤੀ ਲਾ ਕੇ ਬੰਦਾ ਮਾਰ ਦੇਣਾ।
ਵੱਡਾ ਬੈਲੀ ਤੇ ਮਰ ਜਾਣਿਆ। ਮੇਰੇ ਭਾਈ ਤਾਂ ਇਹੋ ਜਿਹੇ ਬੈਲੀ ਨੇ, ਗੰਡਾਸੇ ਦੀ ਧਰ ਕੇ ਰੋਟੀ ਖਾਂਦੇ ਆ।
ਤੇਰੇ ਵੀਰ?
ਮੇਰੇ ਵੀਰ ਸੂਰਮੇ।
ਗੰਡਾਸੇ ਤੇ
ਧਰ ਕੇ ਰੋਟੀ ਖਾਂਦੇ ਆ।
ਉਹ ਤਾਂ ਮੈਨੂੰ ਪਹਿਲੇ ਹੀ ਪਤਾ।
ਕੀ ਪਤਾ ਵੇ?
ਥਾਲ ਤਾਂ ਤੁਹਾਡੇ ਹੈ ਨਹੀਂ।
ਤੇਰੇ ਮਰ ਜਾਣਿਆ, ਸਾਡੇ ਭਾਂਡੇ ਗਏ ਲੱਗੇ ਪਏ ਆ।
ਐ ਕਿ ਮੇਰੇ ਸਾਡੇ ਬਰਤਨ ਸਟੋਰ ਖੋਲ ਰੱਖਿਆ ਹੈ।
ਤੇ ਤੂੰ ਹੱਦ ਤੋਂ ਵੱਧ ਵੱਧ ਰਿਹਾ।
ਤੂੰ ਮੇਰਾ ਬੋਲੀ ਕਿਤੇ।
ਮੈਂ ਕਿਹੜੇ ਜਾਣਦਾ, ਤੂੰ ਬਣ ਜਾ ਬੱਟਾ ਚਾਵਲਾ ਹੋਇਆ ਜਾਵੇ, ਮਰ ਜਾਣਾ ਸੂਸਣਾ ਜਿਹਾ।
ਗੱਲ ਸੁਣੇ, ਤੇਰੀ ਪਤਾ ਮੈਂ ਕਿਉਂ ਇੱਜ਼ਤ ਕਰ ਦੇਣਾ?
ਕੀ ਕਰਦਾ ਹੈ?
ਮਹਾ ਚੱਲ ਕੋਈ ਗੱਲ ਨਹੀਂ, ਵੀ ਮੈਂ ਤਾਂ ਵਿਚੋਲੇ ਨੂੰ ਕਹਿਣਾ ਵੀ ਤੇਰਾ ਵੀ ਵੀ ਚੰਗੀ ਵਿਆਹ ਕੋਈ।
ਕੀ ਕਹਿਣਾ?
ਉਹ ਨਾ ਮਾਰ ਦਿਆ। ਗੱਲ ਸੁਣੇ, ਨਾ ਤੂੰ ਰੋਟੀ ਬਣਾਉਣੀ ਹੈ, ਨਾ ਚਾਹ ਬਣਾਉਣੀ ਹੈ, ਫੇਰ ਤੁਹਾਡੇ ਨਾਲ ਰਹਿ ਕੇ ਡੋਕੇ ਨੇ।
ਮੈਂ ਨਹੀਂ ਬਣਾਉਣੀ, ਮੈਂ ਕੋਈ ਬਣਾਉਣੀ।
ਚੁੱਪ ਕਰਕੇ ਅੱਡ ਕਰ ਦੋ ਓਏ।
ਹੋ ਜਾ ਨਹੀਂ ਬਣਾਉਣੀ ਤੇਰੇ ਭਾਈ ਨੂੰ ਅੱਜ ਕੇ ਪਾਸਾ ਹੋ ਕੀ ਹੋ।
ਬੁਲਾ ਨੀ ਉਹਨੂੰ, ਗੱਲਾਂ ਮਾਰ ਕੇ।
ਮੈਂ ਕਹਿੰਦੀ ਬੋਲ ਜਾਣੀ ਬੇ ਕਿੱਥੇ ਵਗ ਗਿਆ?
ਗੱਲਾਂ ਮਾਰ ਕੇ ਕਹਿੰਦੀ ਓਏ ਆ ਜਾ, ਆ ਜਾ।
ਖੜਾ ਹੀ ਨਹੀਂ ਆਉਂਦਾ ਵਿਚਾਰੇ ਤੋਂ।
ਆਪਦੇ ਆਪ ਨੂੰ ਤੈਨੂੰ ਮੈਂ ਵੀਹ ਵਾਰੀ ਆਖਿਆ ਵੀ ਜਦੋਂ ਪਿੰਡ ਦੇ ਲੋਕ ਆਏ ਹੋਣ, ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ।
ਆਏ ਲੈ ਪੁੱਛ ਲਓ ਬੋਲੇ ਬੰਦੇ ਨੂੰ ਤੇ ਮਰ ਜਾਣੇ ਆ। ਅੱਜ ਕੱਲ ਚੁੰਨੀ ਕੌਣ ਲੈਂਦਾ? ਇਹ ਅੱਜ ਕੱਲ ਤਾਂ ਮਾਰਨੇ ਦਾ ਜ਼ਮਾਨਾ ਹੈ।
ਅੱਗ ਲਾ ਦੇ ਤੁਹਾਡੇ ਮਾਡਲ ਨੂੰ।
ਕੀ ਗੱਲ?
ਅੱਗੇ ਨੰਗਾ ਸਿਰ ਪਤਾ ਕਿਹੜੀ ਕੁੜੀ ਦਾ ਹੁੰਦਾ?
ਕੀ ਨਾ ਹੁੰਦਾ?
ਜਿਹੜੀ ਵਿਧਵਾ ਹੋ ਜਾਂਦੀ, ਉਹਦੀ ਨਿਸ਼ਾਨੀ ਹੁੰਦੀ ਵੀ ਸਿਰੋਂ ਨੰਗੀ ਆ।
ਹਾਏ ਮੈਂ ਮਰ ਜਾ। ਵੇ ਅੱਜ ਕੱਲ
ਜਿੰਨੀਆਂ ਟੈਲੀਵਿਜ਼ਨ ਤੇ ਆਉਂਦੀਆਂ ਨੇ, ਜਿੰਨੀਆਂ ਮੋਬਾਈਲ 'ਚ ਆਉਂਦੀਆਂ ਨੇ, ਨਹੀਂ ਜਿੰਨੀਆਂ ਇੰਸਟਾਗ੍ਰਾਮ ਤੇ ਫਿਲਮਾਂ ਬਣਾਉਂਦੀਆਂ ਨੇ, ਜਿੰਨੀਆਂ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀਆਂ ਨੇ, ਜਿੰਨੀਆਂ ਯੂਟਿਊਬ ਤੇ ਆਉਂਦੀਆਂ ਨੇ, ਸਿਆਪਾ ਕਿਹਨੂੰ ਸਾਗਣ ਕਹਿੰਦੀ ਸਾਰੀਆਂ ਰੰਗੀਨ ਨੇ।
ਆਉਂਦੀ ਹੈ, ਆਉਂਦੀ ਹੈ, ਬਣਾਉਂਦੀ ਹੈ, ਬਣਾਉਂਦੀ ਹੈ, ਵੀ ਆਉਂਦੀਆਂ ਨੇ। ਤੇਰੀ ਨਾ ਉਹ ਤਾਂ ਮਰ ਜਾਣਿਆ
ਮੇਰੇ ਸਾਡੇ ਬੁਲੀ ਕੁੱਤੀ ਵਰਗੇ ਬਾਲ ਕਰਾ ਰੱਖੇ ਨੇ।
ਤੇ ਮਰ ਜਾਣਿਆ। ਇਹ ਤਾਂ ਅੱਜ ਕੱਲ ਦਾ ਮੋੜ ਦੀ ਜ਼ਮਾਨਾ ਹੈ।
ਨਹੀਂ ਅੱਗ ਲਾ ਦੇ ਤੁਹਾਡੇ ਮਾਡਲ।
ਕੀ ਗੱਲ?
ਆ ਸਾਡੀਆਂ ਮਾਵਾਂ ਬੈਠੀਆਂ ਇੱਥੇ, ਉਹ ਵੀ ਆ ਜੀ ਭਾਬੀ।
ਪਾਣੀ ਹੈ,
ਪਾਣੀ ਛਿੜਕ।
ਪਾਣੀ ਛਿੜਕਣੀ ਮੇਰੀ ਉਸਤਾਦ ਅੰਬਰ ਦਾ ਵਿਰਕੇ।
ਆਈ ਦੀ ਭਾਬੀ ਨੂੰ ਕਿਸੇ ਨੇ ਨਹੀਂ ਸੁਣਿਆ, ਉਹਦਾ ਗੀਤ ਕੋਈ ਨਹੀਂ ਸੁਣਦਾ।
ਮੈਂ ਸੁਣਾਉਣੀ ਆ, ਮੈਂ ਸੁਣਾਉਣੀ ਆ।
ਉਹਦੇ ਪਤੀੜਾ ਪਾ
ਉਹਨਾਂ ਨੂੰ ਹੋ ਕਿਵੇਂ ਮੁਸ਼ਕ ਮਾਰਦਾ ਹੈ।
ਇਹ ਆ ਗਈ ਸੈਂਟ ਵੇਚਣੀ।
ਵੇ ਮੈਂ ਸੁਣਾਉਣੀ ਆ। ਚੰਨ ਤੇਰੀ ਹੂਰੀ ਹਜੇ ਸੱਜ ਮਚਲਾਈ ਵੇ।